ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਹੈ ਤੁਹਾਡਾ ਰਾਜੇ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ, ਤੇ ਉਮੀਦ ਕਰਦਾ ਰਾਜੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹਾਜ਼ਰ ਹੋ ਚੁੱਕੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਜਿਹਦੀ ਗੱਲ ਕਰਾਂਗੇ ਆਪਾਂ। ਸੋ ਮਾਨਸਾ ਕੋਰਟ ਦੇ ਵਿੱਚ ਇੱਕ ਨਵੀਂ ਭਰਤੀ ਨਿਕਲੀ ਹੈ ਤੇ ਜਿਸ ਦੇ ਵਿੱਚ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਵਿੱਚ ਸੇਵਾਦਾਰ ਗਰੁੱਪ ਡੀ ਦੇ ਜਿਹੜਾ ਸਟਾਫ ਹੈ ਉਹ ਰੱਖਿਆ ਜਾਊਗਾ। ਤੇ ਡਿਟੇਲ ਨੋਟੀਫਿਕੇਸ਼ਨ ਇਹਦਾ ਨੋਟ ਜਿਹੜਾ ਆਊਟ ਹੋ ਚੁੱਕਿਆ ਹੈ। ਤੇ ਖਾਸ ਗੱਲ ਇਸ ਦੇ ਵਿੱਚ ਰਾਜੇ, ਕੋਈ ਵੀ ਪੇਪਰ ਇਸ ਦੇ ਵਗੈਰਾ ਨਹੀਂ ਹੋਏਗਾ, ਠੀਕ ਹੈ। ਤੇ ਸਿੰਪਲ ਸਿੰਪਲ ਸਿੱਧੀ ਇੰਟਰਵਿਊ ਹੋਏਗੀ, ਕੋਈ ਵੀ ਐਗਜ਼ਾਮ ਤੁਹਾਡਾ ਇਸ ਦੇ ਵਿੱਚ ਨਹੀਂ ਹੋਊਗਾ। ਤੇ ਨੋਟੀਫਿਕੇਸ਼ਨ ਦੇ ਜ਼ਰੀਏ ਦੇਖਾਂਗੇ ਹੋਰ ਇਸ ਦੇ ਵਿੱਚ ਕੀ ਕੀ ਹਦਾਇਤ ਦਿੱਤੀ ਗਈ ਹੈ, ਤਾਂ ਜੋ ਤੁਹਾਡਾ ਕੋਈ ਵੀ ਡਾਊਟ ਨਾ ਰਹੇ ਇਸ ਦੇ ਵਿੱਚ, ਠੀਕ ਹੈ ਜੀ। ਸੋ ਤੁਹਾਨੂੰ ਜੋ ਕਿ ਇਹਦਾ ਨੋਟੀਫਿਕੇਸ਼ਨ ਆ ਉਸ ਦੇ ਜ਼ਰੀਏ ਦੇਖਦੇ ਹਾਂ ਆਪਾਂ ਕੀ ਕੀ ਇਸ ਦੇ ਵਿੱਚ ਹਦਾਇਤਾਂ ਦਿੱਤੀਆਂ ਗਈਆਂ ਨੇ। ਤਾਂ ਹਾਂਜੀ ਰਾਜੇ, ਆਪਾਂ ਪਹੁੰਚ ਚੁੱਕੇ ਹਾਂ ਸੋ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ। ਇਹ ਤੁਸੀਂ ਦੇਖ ਸਕਦੇ ਹੋ, Office of the District and Session Judge Mansa, ਤੇ ਪਬਲਿਕ ਨੋਟਿਸ ਇਸ ਦਾ ਆਊਟ ਹੋ ਚੁੱਕਿਆ ਹੈ। ਤੇ ਗੱਲ ਕਰਦੇ ਹਾਂ ਰਾਜੇ, ਦੇਖੋ ਇਹ ਇੱਕ ਆਪਣੀ ਆਫਲਾਈਨ ਤੌਰ ਤੇ ਪੋਸਟ ਰਹੇਗੀ, ਠੀਕ ਹੈ ਜੀ। ਸੋ ਇਹਨਾਂ ਨੇ ਦੱਸਿਆ ਵੀ ਜਿਹੜੇ ਤੁਹਾਡੇ ਡਾਕੂਮੈਂਟ ਵਗੈਰਾ ਹੋਣਗੇ ਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫ ਹੋਏਗੀ, ਠੀਕ ਹੈ ਜੀ। ਤਾਂ ਇਹ ਕਿੰਨੀ ਤਰੀਕ ਤੱਕ? 14/1/2025 ਤੱਕ। ਸੋ ਜਿੰਨਾ ਵੀ ਆਪਣਾ ਬਾਇਓਡਾਟਾ ਹੋਊਗਾ ਤੇ ਜਿੰਨੇ ਵੀ ਆਪਣੇ ਡਾਕੂਮੈਂਟਸ ਵਗੈਰਾ ਹੋਣਗੇ ਤੇ ਫੋਟੋਗ੍ਰਾਫ ਹੋਏਗੀ ਤੇ ਉਹਨਾਂ ਤੇ ਸੈਲਫ ਅਟੈਸਟਡ ਸੋ ਕਾਪੀਜ਼ ਹੋਣਗੀਆਂ ਜਿਹੜੀਆਂ, ਉਹ ਤੁਸੀਂ 14 ਜਨਵਰੀ 2025 ਸ਼ਾਮ 5 ਵਜੇ ਤੱਕ ਨੇ ਜਿਹੜੀਆਂ ਉਹ ਆਪਣੇ ਫਾਰਮ ਫਿਲ ਕਰਕੇ ਸਬਮਿਟ ਕਰਕੇ ਤੁਸੀਂ ਭੇਜਣੇ ਨੇ, ਠੀਕ ਹੈ ਜੀ। ਉਹ ਪਤਾ ਵੀ ਦੱਸਾਂਗੇ ਤੁਹਾਨੂੰ ਕਿੱਥੇ ਪਤੇ ਦੇ ਰਾਹੀਂ ਭੇਜਣਾ ਹੈ। ਤੇ ਟੋਟਲ ਇਸ ਦੇ ਵਿੱਚ 8 ਪੋਸਟਾਂ ਰਹਿਣਗੀਆਂ ਰਾਜੇ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜੀ ਪੋਸਟ ਹੈ ਇਹ ਟੈਂਪਰੇਰੀ ਹੈ ਤੇ ਬਟ ਰੈਗੂਲਰ ਰਹੇਗੀ ਪੋਸਟ, ਇਹ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਪੀਅਨ ਦੀ ਪੋਸਟ ਹੈ ਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮਾਨਸਾ ਦੇ ਵਿੱਚ ਇਹ ਪੋਸਟ ਰਹੇਗੀ। ਨੀਚੇ ਗੱਲ ਕਰਦੇ ਹਾਂ, ਦੇਖੋ ਆਪਾਂ ਸਾਰਾ ਡਿਟੇਲ ਇਸ ਦੀ ਦਿੱਤੀ ਗਈ ਹੈ। ਤਾਂ ਪੀਅਨ ਦੀ ਪੋਸਟ ਹੈ ਜੀ, ਇਸ ਦੇ ਵਿੱਚ 8 ਪੋਸਟਾਂ ਨੇ, ਇਹ ਕੈਟਾਗਰੀ ਵਾਈਜ਼ ਪੋਸਟਾਂ ਵੰਡੀਆਂ ਗਈਆਂ ਨੇ ਸਾਰੀਆਂ, ਠੀਕ ਹੈ ਜੀ। ਜਨਰਲ ਦੀਆਂ 4, ਐਸਸੀ ਮਜਬੀ ਜੇ ਬਾਲਮੀਕੀ ਨੇ ਉਹਨਾਂ ਦੀ ਇੱਕ ਪੋਸਟ ਹੈ, ਐਸਸੀ ਅਦਰ ਨੇ ਜਿਹੜੇ ਉਹਨਾਂ ਦੀ ਇੱਕ ਪੋਸਟ, ਬੀਸੀ ਦੀ ਇੱਕ ਪੋਸਟ ਤੇ ਐਕਸ ਸਰਵਿਸਮੈਨ ਜਿਹੜੇ ਜਨਰਲ ਨੇ ਉਹਨਾਂ ਦੀ ਇੱਕ ਪੋਸਟ ਰਹੇਗੀ। ਜਿਹੜਾ ਪੇ ਸਕੇਲ ਹੈ ਇਸ ਦੇ ਵਿੱਚ ਰਾਜੇ ਉਹ ਦੇਖ ਲਓ, 18,000 ਇਸ ਦੇ ਵਿੱਚ ਜਿਹੜੀ ਤਨਖਾਹ ਤੁਹਾਨੂੰ ਦਿੱਤੀ ਜਾਏਗੀ ਇਸ ਦੇ ਵਿੱਚ, ਠੀਕ ਹੈ ਜੀ। ਬਾਕੀ ਹੋਰ ਭੱਤੇ ਵਗੈਰਾ ਜਿਹੜੇ ਹੋਣਗੇ, ਮਤਲਬ ਕਿ ਉਸ ਦੇ ਮੁਤਾਬਿਕ ਤੁਹਾਨੂੰ ਉਹ ਦਿੱਤੇ ਜਾਣਗੇ। ਤੇ ਨਾਲ ਹੀ ਨਾਲ ਗੱਲ ਕਰੀਏ ਜੇਕਰ ਮਿਨੀਮਮ ਕੁਆਲੀਫਿਕੇਸ਼ਨ ਦੀ, ਇਸ ਦੇ ਵਿੱਚ ਯੋਗਤਾ ਕੀ ਰੱਖੀ ਗਈ ਹੈ? ਯੋਗਤਾ ਇਸ ਦੇ ਵਿੱਚ ਰਾਜੇ ਮਿਡਲ ਜਿਹੜੀ ਆਪਣੀ 8ਵੀਂ ਕਲਾਸ ਜਿਹੜੀ ਪਾਸ ਤੁਹਾਨੂੰ ਇਸ ਦੇ ਵਿੱਚ ਮੰਗੀ ਗਈ ਹੈ, ਠੀਕ ਹੈ ਜੀ। ਤੇ ਨਾਲ ਹੀ ਨਾਲ ਇਹ ਤੁਸੀਂ ਦੇਖ ਸਕਦੇ ਹੋ ਮਿਡਲ ਸਟੈਂਡਰਡ, ਠੀਕ ਹੈ ਜੀ। ਕੋਈ ਵੀ ਸਿੰਪਲ ਤੁਹਾਨੂੰ 8ਵੀਂ ਪਾਸ ਕੀਤੀ ਹੋਈ ਹੈ ਕਿਸੇ ਬੋਰਡ ਯੂਨੀਵਰਸਿਟੀ ਤੋਂ ਤੇ ਤਾਂ ਤੁਸੀਂ ਇਸ ਲਈ ਅਪਲਾਈ ਕਰ ਸਕੋਗੇ ਬਿਲਕੁਲ ਹੀ। ਤੇ ਉਮਰ ਇਸ ਦੇ ਵਿੱਚ ਰੱਖੀ ਗਈ ਹੈ ਰਾਜੇ 18 ਸਾਲ ਤੋਂ ਲੈ ਕੇ 35 ਸਾਲ ਤੱਕ ਦੇ, ਠੀਕ ਹੈ ਜੀ। ਤੇ 35 ਸਾਲ ਤੱਕ ਦੇ ਜੋ ਕੋਈ ਵੀ ਕੈਂਡੀਡੇਟ ਹੈ ਉਹ ਇਸ ਪੋਸਟ ਵਾਸਤੇ ਅਪਲਾਈ ਕਰ ਸਕਦਾ ਹੈ। ਤੇ ਇਹ ਜਿਹੜੀ ਕਾਊਂਟ ਕੀਤੀ ਜਾਊਗੀ ਉਹ 1/1/2025 ਤੁਹਾਡੀ ਜਿਹੜੀ ਏਜ ਹੈ ਉਹ ਕਾਊਂਟ ਕੀਤੀ ਜਾਊਗੀ। ਤਾਂ ਘੱਟੋ ਘੱਟ 18 ਤੇ ਵੱਧ ਤੋਂ ਵੱਧ 35 ਸਾਲ ਤੱਕ ਦੇ ਕੈਂਡੀਡੇਟ ਨੇ ਜਿਹੜੀ ਉਹ ਇਸ ਪੋਸਟ ਵਾਸਤੇ ਐਲੀਜੀਬਲ ਹੋਣਗੇ, ਅਪਲਾਈ ਕਰ ਸਕਣਗੇ।
ਠੀਕ ਹੈ ਜੀ। ਤੇ ਨੀਚੇ ਰਾਜੇ, ਜੇਕਰ ਇਸ ਦਾ ਦੇਖੋ ਐਗਜ਼ਾਮ ਨਹੀਂ ਹੈ ਤਾਂ ਇਸ ਦੇ ਵਿੱਚ ਸਿੰਪਲ ਇੰਟਰਵਿਊ ਹੋਏਗੀ। ਤਾਂ ਇੰਟਰਵਿਊ ਵਾਸਤੇ ਸਾਰਾ ਸ਼ਡਿਊਲ ਦਿੱਤਾ ਗਿਆ ਇਸ ਦੇ ਵਿੱਚ, ਤਾਂ ਆਪਾਂ ਤੁਹਾਨੂੰ ਸਮਝਾਉਂਦੇ। ਦੇਖੋ, Interview for the post of the peon, ਠੀਕ ਹੈ ਜੀ। ਤਾਂ ਇਹ ਰਿਪੋਰਟ ਕਰਨੀ ਹੈ ਤੁਹਾਨੂੰ, ਕਿੱਥੇ ਕਰਨੀ ਹੈ? ਦੇਖੋ, ADR, ਜਿਹੜਾ ਕਿ ਕੋਰਟ ਕੰਪਲੈਕਸ ਹੈ ਮਾਨਸਾ ਦਾ, ਡਿਸਟ੍ਰਿਕਟ ਮਾਨਸਾ, 9 ਵਜੇ, 9 AM ਤੇ ਤੁਹਾਨੂੰ ਸੋ ਜਿਹੜੀ ਆਪਣੀ ਰਿਪੋਰਟ ਹੈ ਇਹ ਦੇਣੀ ਹੈ ਉੱਥੇ ਜਾ ਕੇ, ਜਿਹੜੀ ਕਿ ਇੰਟਰਵਿਊ ਹੋਏਗੀ ਇਸ ਸੈਂਟਰ ਦੇ ਉੱਪਰ, ਠੀਕ ਹੈ ਜੀ। ਤੇ ਇਹ ਇੰਟਰਵਿਊ ਕਿਸ ਦੇ ਮੁਤਾਬਿਕ ਹੋਏਗੀ? ਇਹ ਤੁਹਾਡੇ ਨੇਮ ਦੇ ਮੁਤਾਬਿਕ ਹੋਏਗੀ। ਜਿਹੜਾ ਤੁਹਾਡੇ ਨੇਮ ਦਾ ਜਿਹੜਾ ਪਹਿਲਾ ਅਕਸ਼ਰ ਹੋਊਗਾ, ਠੀਕ ਹੈ, ਉਸ ਦੇ ਅਲਫਾਬੈਟ ਦੇ ਮੁਤਾਬਿਕ ਤੁਹਾਡੀ ਇੰਟਰਵਿਊ ਹੋਏਗੀ। ਜਿਨ੍ਹਾਂ ਦਾ ਜਨਮ ਏ ਤੋਂ ਪੈਂਦਾ ਹੈ, ਬੀ ਤੋਂ ਜਾਂ ਸੀ ਤੋਂ, ਡੀ ਤੋਂ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਏ ਤੋਂ ਲੈ ਕੇ ਡੀ ਤੱਕ ਦੇ ਜਿਹੜੇ ਕੈਂਡੀਡੇਟ ਦਾ ਪਹਿਲਾ ਅਕਸ਼ਰ ਨੇਮ ਜਿਹੜਾ ਨਾਮ ਪੈਂਦਾ ਹੈ, ਸੋ ਉਹਨਾਂ ਦੀ ਇੰਟਰਵਿਊ ਹੋਏਗੀ, ਉਹ 27/1/2025 ਨੂੰ ਹੋਏਗੀ। ਇਸ ਤਰ੍ਹਾਂ ਈ ਤੋਂ ਲੈ ਕੇ ਜੇ ਤੱਕ ਜਿਨ੍ਹਾਂ ਦਾ ਕੈਂਡੀਡੇਟ ਦਾ ਨੇਮ ਪੈਂਦਾ, ਉਹਨਾਂ ਦਾ 28 ਨੂੰ ਹੋਏਗੀ ਤੇ ਨੀਚੇ ਕੇ ਤੋਂ ਐਨ ਤੱਕ ਦੀ 29 ਨੂੰ ਹੋਏਗੀ, ਓ ਤੋਂ ਆਰ ਤੱਕ ਦੀ 30/1/2025 ਨੂੰ ਹੋਏਗੀ, ਐਸ ਤੋਂ ਜ਼ੈਡ ਤੱਕ ਦੀ ਜਿਹੜੀ ਕਿ ਉਹ 31 ਨੂੰ ਹੋਏਗੀ, ਠੀਕ ਹੈ। ਸੋ ਇਹ ਜਿਹੜੀ ਇੰਟਰਵਿਊ ਦਾ ਸ਼ਡਿਊਲ ਹੈ ਜਿਹੜਾ ਦਿੱਤਾ ਗਿਆ ਹੈ ਤੇ ਇਹਨਾਂ ਸ਼ਡਿਊਲ ਦੇ ਮੁਤਾਬਿਕ ਤੋਂ ਤੁਸੀਂ ਜਿਹੜੇ ਆਪਣੇ ਪਤੇ ਦੇ ਤੁਸੀਂ ਪਹੁੰਚਣਾ ਹੈ। ਇਹ ਤੁਸੀਂ ਦਿੱਤਾ ਹੈਗਾ ADR centre ਦਾ, ਕੋਰਟ ਕੰਪਲੈਕਸ ਮਾਨਸਾ ਦਾ, ਠੀਕ ਹੈ। 9 ਵਜੇ ਤੋਂ ਤੱਕ ਤੁਸੀਂ ਜਿਹੜਾ ਇਹ ਇੰਟਰਵਿਊ ਸ਼ਡਿਊਲ ਹੈ ਉਹ ਤੱਕ ਤੁਸੀਂ ਪਹੁੰਚਣਾ ਹੈ, ਠੀਕ ਹੈ ਰਾਜੇ। ਤੇ ਜੇਕਰ ਤੁਸੀਂ ਇਹ ਫਾਰਮ ਅਪਲਾਈ ਕਰਨਾ, ਦੇਖੋ, ਇਸ ਵਾਸਤੇ ਜਿਹੜਾ ਪਤਾ ਦਿੱਤਾ ਗਿਆ ਹੈ, ਇਹ ਦੇਖ ਸਕਦੇ ਹੋ, Application for the post of the peon, ਠੀਕ ਹੈ। ਇਹ ਜਿਹੜੇ ਮਾਨਸਾ, ਉਸ ਦੇ ਰਾਹੀਂ ਤੁਸੀਂ ਇਹ ਪਤਾ ਭੇਜਣਾ ਇੱਥੇ ਕੀ ਤੇ 14 ਤਰੀਕ ਲਾਸਟ ਡੇਟ ਦਿੱਤੀ ਗਈ ਹੈ, ਓਕੇ। ਤੇ ਨੀਚੇ ਗੱਲ ਕਰਦੇ ਆਪਾਂ ਰਾਜੇ, ਸੋ ਇਸ ਦਾ ਫਾਰਮ ਵਗੈਰਾ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਠੀਕ ਹੈ। ਇਹ ਤੋਂ ਮੈਂ ਤੁਹਾਨੂੰ ਜਿਹੜਾ ਸਾਰਾ ਆਪਣਾ ਨੋਟੀਫਿਕੇਸ਼ਨ ਹੋਊਗਾ ਟੈਲੀਗ੍ਰਾਮ ਦੇ ਉੱਪਰ ਸੈਂਡ ਕਰ ਦਾਂਗੇ, ਉਹ ਤੋਂ ਡਾਊਨਲੋਡ ਕਰ ਲਿਓ ਤੁਸੀਂ। ਤੇ ਜਿਹੜਾ ਇਹਦਾ ਪਰਫਾਰਮਾ ਵਗੈਰਾ ਹੋਊਗਾ, ਤੁਸੀਂ ਕਢਵਾ ਕੇ ਸੋ ਇਸ ਨੂੰ ਫਿਲ ਕਰ ਲਿਓ। ਇਹ ਨੀਚੇ ਤੁਸੀਂ ਦੇਖ ਸਕਦੇ ਹੋ, ਸਾਰਾ ਪਰਫਾਰਮਾ ਇਸ ਦੇ ਵਿੱਚ ਰਾਜੇ, ਠੀਕ ਹੈ ਜੀ। Self attested passport size photograph ਲਾਉਣੀ ਤੁਸੀਂ ਪਰ ਨੀਚੇ ਇੱਥੇ ਦੇਖੋ, ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰਾ ਤੁਹਾਨੂੰ ਦਿੱਤਾ ਗਿਆ ਹੈ ਸਾਰਾ ਆਪਣਾ, ਠੀਕ ਹੈ ਜੀ। ਤੇ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰ ਲੈਣਾ, ਇਸ ਦੇ ਵਿੱਚ ਕੁਆਲੀਫਿਕੇਸ਼ਨਸ ਵਗੈਰਾ, ਨਾਮ ਵਗੈਰਾ, ਸੋ ਏਜ ਵਗੈਰਾ ਸਾਰਾ ਤੁਸੀਂ ਇਸ ਦੇ ਵਿੱਚ ਫਿਲ ਕਰ ਲੈਣਾ, ਠੀਕ ਹੈ ਜੀ। ਸੋ ਤੁਹਾਡੀ ਕੈਟਾਗਰੀ ਹੋਏਗੀ, ਐਡਰੈਸ ਵਗੈਰਾ ਤੇ ਸਾਰਾ ਤੁਸੀਂ ਫਿਲ ਕਰ ਦੇਣਾ ਇਸ ਦੇ ਵਿੱਚ, ਨੀਚੇ ਸਾਈਨ ਕਰ ਦੇਣੇ ਨੇ। ਤੇ ਨਾਲ ਦੀ ਨਾਲ ਜਿਹੜੇ ਤੁਹਾਡੇ ਸਰਟੀਫਿਕੇਟ ਹੋਣਗੇ ਰਾਜੇ, ਜਿੰਨੇ ਵੀ ਡਾਕੂਮੈਂਟ ਹੋਣਗੇ, ਉਹ ਵੀ ਤੁਸੀਂ ਨਾਲ ਲਗਾ ਦੇਣੇ ਨੇ ਆਪਣੇ ਕੈਟਾਗਰੀ ਵਾਈਜ਼, ਤੇ ਜਿੰਨੇ ਵੀ ਕੈਟਾਗਰੀ ਦੇ ਹੋਣਗੇ ਜਾਂ ਆਪਣੇ ਰੈਜ਼ੀਡੈਂਸ ਵਗੈਰਾ ਦਾ ਹੋਰ ਹੋਣਗੇ ਜਿਹੜੇ ਸਰਟੀਫਿਕੇਟ, ਠੀਕ ਹੈ ਜੀ, ਉਹ ਵੀ ਨਾਲ ਲਗਾ ਕੇ ਤੁਸੀਂ ਫਿਲ ਕਰ ਦੇਣਾ। ਤੇ ਜਿਹੜਾ ਤੁਹਾਨੂੰ ਦੱਸਿਆ ਉੱਪਰ ਕੰਪਲੈਕਸ ਵਾਲਾ ਪਤਾ, ਉਸ ਦੇ ਉੱਪਰ ਤੁਸੀਂ ਭੇਜ ਦੇਣਾ, ਠੀਕ ਹੈ ਜੀ। ਤੇ ਜੇਕਰ ਹੋਰ ਕੋਈ ਹੋਰ ਵੀ ਡਾਊਟ ਹੋਇਆ ਤਾਂ ਤੁਹਾਨੂੰ ਸਾਨੂੰ ਕਮੈਂਟ ਬਾਕਸ ਨੂੰ ਦੱਸ ਦਿਓ, ਠੀਕ ਹੈ ਜੀ। ਤਾਂ ਆਪਾਂ ਤੁਹਾਨੂੰ ਉਸ ਕਮੈਂਟ ਦਾ ਵੀ ਜਵਾਬ ਦੇ ਦਾਂਗੇ। ਜੇਕਰ ਕੋਈ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੋਈ ਕਿਸੇ ਵੀ ਤਰ੍ਹਾਂ ਦੀ, ਤੇ ਕਿਸੇ ਕੈਫੇ ਵਾਲੇ ਤੁਸੀਂ ਇਹ ਪਰਫਾਰਮਾ ਕਢਵਾ ਸਕਦੇ ਹੋ ਤੇ ਨਾਲ ਹੀ ਆਪਣੀ ਪਾਸਪੋਰਟ ਸਾਈਜ਼ ਫੋਟੋ ਇਸ ਦੇ ਵਿੱਚ ਪਾ ਕੇ ਫਿਲ ਕਰਕੇ ਆਪਣਾ ਫਾਰਮ ਸਬਮਿਟ ਕਰ ਦਿਓ, ਠੀਕ ਹੈ ਜੀ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਇਸ ਤਰ੍ਹਾਂ ਦੀ ਕੋਈ ਵੀ ਅਪਡੇਟ ਆਪਣੇ ਚੈਨਲ ਦੇ ਉੱਪਰ ਆਉਂਦੀ ਹੈ ਤਾਂ ਆਪਾਂ ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਹਾਂ ਤੁਹਾਡੇ ਤੱਕ, ਠੀਕ ਹੈ ਜੀ। ਹੋਰ ਵੀ ਕੋਈ ਨੌਕਰੀ ਆਉਂਦੀ ਪੰਜਾਬ ਦੇ ਵਿੱਚ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਰਾਜੇ, ਠੀਕ ਹੈ ਜੀ। ਤੇ ਮੈਂ ਪਹਿਲਾਂ ਵੀ ਖੁਸ਼ਖਬਰੀ ਦਿੱਤੀ ਸੀ ਰਾਜੇ, ਆਪਾਂ ਕਰੰਟ ਅਫੇਅਰ ਤਿਆਰ ਕਰ ਰਹੇ ਹਾਂ ਤੁਹਾਡੇ ਵਾਸਤੇ ਲਾਸਟ 6 ਮੰਥ ਦੀ, ਤੇ ਉਹ ਵੀ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ। ਸੋ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਪਿਆਰ ਕਰਦੇ ਹੋ ਇਸ ਤਰ੍ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਠੀਕ ਹੈ। ਸੋ ਮਿਲਦੇ ਹਾਂ ਨੈਕਸਟ ਟਾਈਮ ਨੈਕਸਟ ਵੀਡੀਓ ਦੇ ਵਿੱਚ, ਤਦ ਲਈ ਓਕੇ, ਧੰਨਵਾਦ।